ਕਿ ਸ਼ਗਨਾਨੇ ਦੇ ਪਬਲਿਕ ਹਾਈ ਸਕੂਲ ਦੇ ਵਿਦਿਆਰਥੀ ਹਨ ਮੇਰਾ ਅਜਦਾ ਹਿਸ਼ਾ ਹੈ ਮਾਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਪਰ ਇੱਕ ਦਿਨ ਮੁਕ ਨੂੰ ਸੱਚ ਦੀ ਰਾਤ ਹੋ ਗਿਆ ਤੱਤੇ ਤੇਜ ਸਲੇਮੂ ਹਮਾਇ ਦੇ ਬੱਦੇ ਛਾਏ ਹੋਏ ਸਨ ਲੋਕ ਅੰਧਕਾਰ ਦੇ ਝਾਲ ਵਿੱਚ ਫਸੇ ਹੋਏ ਸਨ ਤੇ ਮ੍ਰੁਖੀ ਮਾਨਜਲਮ ਕਰੰਟ ਵਿੱਚ ਡੁੱਬ ਰਹੇ ਸਨ ਉਸ ਵੇਲੇ ਆਕਾਲ ਪੁਰਖ ਨਿਮਰਾਨਾ ਸਹਾਇਗੀ ਜੋਕਤੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਬਾੜੀ ਦੀ ਰਚਨਾ ਕਰਵਾ ਕੇ ਬੜਕ ਦਿਨ ਮੁਕ ਨੂੰ ਸੱਚ ਦੀ ਰਾਤ ਹੋ ਗਿਆ ਗੁਰੂ ਜੀ ਨੇ ਇਹ ਸਾਰੀ ਬਾਣੀ ਸ੍ਰੀ ਗੁਰੂ ਰੰਗ ਸਾਹਿਬ ਜੀ ਵਿੱਚ ਦਰਜ ਹੈ ਰਾਗਾਂ ਦੀ ਵੀ ਮਿਲਦਾ ਇਹ ਬਾਅਦ ਗੁਰੂ ਜੀ ਨੇ ਰਾਗਾਂ ਦੀ ਫੇਕ ਕੇ 3 ਨਾਲ 4 10 ਮੰਨ ਜੁੜੀ ਅਸੈਂਬਲ ਗੁਰੂ ਘਰ ਵਿੱਚ ਸੰਗੀਤ ਕੀ ਸੰਸਾਰ ਦਾ ਪ੍ਰਮੁੱਖ ਸਾਧਨ ਸੀ ਤੇ ਭਾਸ਼ਾ ਦਾ ਕਾਰਜ ਵੀ ਕਰਦਾ ਜਿਸ ਗੁਰੂ ਜੀ ਨੇ ਮਿਠ ਬਾਸ਼ਾ ਤੇ ਕੁਝ ਅਦੇ ਤੱਕ ਸਦੂਖੀ ਸ਼ਬਦ ਦੀ ਵਰਤੋਂ ਕਰਕੇ ਪੰਜਾਬੀ ਦੀ ਭਾਸ਼ਾ ਹੀ ਜਾਣਦੀ ਹੋਈ ਫਿਰ ਸਾਹ ਦਿੱਤਾ ਹੈ ਇਸ ਤੋਂ ਕਿ ਬਾਣੀ ਵਿੱਚ verdadeiro ਅਸਲੀ ਹੈ ਠੀਕ ਹੈ ਤੇ ਭਗਤੀ ਦੀ ਮਿਠਾਸ ਵਿੱਚ ਵੀ ਹੈ ਇਹਨਾਂ ਰੂਹਾਂ ਭਾਵਨਾਵਾਂ ਦੀਆਂ ਵੱਖ-ਵੱਖ ਸਥਿਤੀਆਂ ਅਤਿ ਦਿੱਕਤੀਆਂ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ ਹੈ ਇਹ ਬਾਣੀ ਨੂੰ ਸਮਝਾਉਂਦੀ ਹੈ ਕਿ ਸੰਸਾਰਿਕ ਚੱਕਰ ਮੋਹ ਅਤੇ ਵਿਕਾਰ ਉਸ ਸੋਚੀ ਲੋ ਉਤੇ ਉਰਚਿ ਨੇ ਜਿੱਥੇ ਆਪਣੇ ਸ਼ਹਾਦੇ ਦੁਆਰਾ ਭਾਰਤੀ ਸੱਭਿਆਚਾਰ ਨੂੰ ਇੱਕ ਨਵੀਂ ਬੀਤੀ ਨਾਲ ਜੋੜਿਆ ਹੈ ਉੱਥੇ ਵਿਰਾਗ ਤੇ ਭक्ति ਦਾ ਉਦੇਸ਼ ਇਹ ਹੈ ਕਿ ਮੋਕੰ ਸੰਸਾਰੀ ਨਿਕਾਣਾ ਵਿੱਚ ਉਸ ਜਨ ਤੋਂ ਵਜਿਆ ਹੈ ਗੋੜੀਆ ਇਹ ਉਹ ਸ਼ਬਦ ਜੋ ਨੁਕਲੂ ਕਹਿੰਦੇ ਹਨ हे ਜੀ ਮਾਇਆ ਦੀ ਵਾਸਨਾਵਾਂ ਛੱਡਿ ਤੇ ਪ੍ਰਭੂ ਨਾਲ ਜੁੜਿ ਆਸਰਾ ਦਾ 114 ਸਮਝਾਉਂਦਾ ਹੈ ਕਿ ਹੁਣ ਕੀ ਜਨਮ ਕਿੰਤੀ ਹੈ ਇਸ ਨੂੰ ਵਿਆਖਟਨ ਵਿੱਚ ਨਾ ਲਵਾ ਦੇ ਤੰਦਰੀ ਰਾਗ ਦੇ ਤਿੰਨ

ਇਹ ਤਿੰਨ ਸ਼ਬ੍ਰ ਪ੍ਰਬੁੱਤੀ ਸ਼ਰਣ ਵਿਚਾਉਂਗੀ ਪੇਨਾ ਲਿੰਦੇ ਹਨ। ਦਾਕ ਤੋਂਡੀ। ਦਾਇਕ ਸ਼ਬ੍ਰ ਪ੍ਰਬੁੱਤ ਤੋਂ ਵਿਚ ਵਿਛੋੜੇ। ਇਹ ਮੁਕਤੀਤ ਰੱਤ ਪਰਿ ਅਵਸਥਾ ਦਾ ਚਿੱਤਰਨ ਕਰਦਾ ਹੈ। ਇਲਾਵਲਾ। ਇਹ ਤਿੰਨ ਸ਼ਬ੍ਰ ਮੁਕਤੀ ਨੂੰ ਸਚੇਤ ਕਰਾਉਂਦੇ ਹਨ। ਲਾਤਰਵਾ ਜੀਵਨ ਨਾ ਜਿਓ ਤੇ ਮਾਤਮਾ ਦੇ ਨਾਮ ਚਿੰਤਨ ਦੇ ਜੁੜੇ ਹੋ। ਬਿਲਾਵਲਾ। ਵਿਚਿਤਪਦੇ ਅਤੀਤ ਪਦੇ ਹਨ। ਜਿਥੇ ਗੁਰੂ ਜੀ ਦੀ ਪ੍ਰਾਣਿਕ ਉਦਾਹਰਣਾਂ ਨਾਲ ਦੱਸੇ ਹਨ ਕਿ ਪ੍ਰਭੂ ਦੀ ਰਖਤ ਹੈ। RAM ਕਲੀ ਰਾਤ ਦੇ ਤਿੰਨ ਸੁਪਰੇ ਇਸ ਜਗਤ ਦੀ ਕੋਸ਼ ਕਰਦੇ ਹਨ ਜਿਸ ਨਾਲ ਅਭਿਸ਼ਰਣ ਨਹੀਂ ਨਹੀਂ ਹੈ ਰਾਗ ਮਾਧੂ ਦੇ ਤਿੰਨ ਤੁਪ ਦੇ ਜਿਹ ਹਨ ਕਿ ਮਨ ਦੀ ਮਰਜੀ ਤੇ ਚੱਲਣਾ ਜਰਮ ਵਿਅਤ ਹੋ ਜਾਂਦਾ ਹੈ ਰਾਗ ਬ ਸੰਦੇ ਪੰਜ ਸ਼ਬਦ ਮਾਇਆ ਦੀ ਥੋੜੇ ਸਮੇਂ ਦੀ ਖੁਸ਼ੀ ਨੂੰ ਨਿਰਾਦਰ ਕਹਿੰਦੇ ਹਨ ਅਤੇ ਨਾਮ ਨਾਲ ਜੁੜਨਾ ਦੇਸ਼ ਕਰਦੇ ਹਨ ਸਾਰੰਗ ਰਾਗ ਦੇ ਚਾਰ ਤੁਪ ਦੇ ਯਾਦ ਕਰਵਾਉਂਦੇ ਹਨ ਕਿ ਪ੍ਰਭੂ ਤੋਂ ਬਿਨਾ ਕੋਈ ਸੱਚਾ ਸਾਥੀ ਨਹੀਂ ਸਾਰੰਗ ਦੇ ਚਾਰ ਤੁਪ ਦੇ ਯਾਦ ਕਰਵਾਉਂਦੇ ਹਨ ਕਿ ਪ੍ਰਭੂ ਤੋਂ ਬਿਨਾ जै, कर राग 70 ਵਿਚਾਰ ਦੇ ਮਾਰੇ ਕਥਨ ਕਰਦੇ ਹਨ ਕਿ ਰਾਸ ਰਸ ਤੋਂ ਉਗਛਡੋ ਅਤੇ ਨਾਮ ਸਿਮਰਨਾ ਜੀਓ ਆਖਰ ਵਿਚ ਗੁਰੂ ਜੀ ਦੇ ਰਾਗ ਮੁਕਤ ਸਤਿਮਨ ਜਾਸੋਕ ਜੀਵਨ ਦੀ ਸਚਾਈ ਬੈਰਾਗ ਅਤੇ ਨਾਮ ਦੀ ਮਹਿਮਾ ਨੂੰ ਡੂੰਘੇ ਰੂਪ ਵਿੱਚ ਖਾਂਦੇ ਹਨ ਗੁਰੂ ਜੀ ਦੀ ਇਹ ਬਾਣੀ ਸਿਰ ਮਾਤਾ ਦੀ ਰਚਨਾ ਨਹੀਂ ਸਗੋਂ ਇਹ ਤਾਂ ਹਨ ਜਗਦਾ ਬ੍ਰਿਖਿਆ ਹੈ ਜਿੱਥੇ ਹਰ ਰਾਗ ਇੱਕ ਖਿੜਦਾ ਫੁੱਲ ਹੈ ਹਰ ਸ਼ਬਦ ਸੁਗੰਧ ਹੈ ਇਹ ਸ